ਤੇ ਉੱਘੇ ਸਾਹਿਤਕਾਰ ਸੰਤੋਖ ਸਿੰਘ ਧੀਰ ਕਦੇ ਵੀ ਕਿਸੇ ਗੰਭੀਰ ਬਿਮਾਰੀ ਤੋਂ ਪੀੜਤ ਨਹੀਂ ਸੀ ਹੋਏ। ਮਾੜੀ ਮੋਟੀ ਖੰਘ, ਜ਼ੁਕਾਮ ਜਾਂ ਬੁਖਾਰ ਤਾਂ ਚਲੋ ਆਮ ਗੱਲਾਂ ਨੇ। ਆਖਰੀ ਕੁਝ ਸਾਲਾਂ ਵਿੱਚ ਉਹਨਾਂ ਨੂੰ ਮੰਜੇ ਤੋਂ ਉੱਠਦੇ ਸਮੇਂ ਚੱਕਰ ਆਉਣ ਤੇ ਤੁਰਨ ਵੇਲੇ ਪੈਰ ਲੜਖੜਾਉਣ ਲੱਗ ਪਏ ਸਨ। ਮੈਂ ਮੱਲੋ ਮੱਲੀ ਉਹਨਾਂ ਨੂੰ ਪੀਜੀਆਈ ਦੇ ਨਿਊਰੋਲੋਜੀ ਵਿਭਾਗ ਵਿੱਚ ਲੈ ਗਿਆ। ਡਾਕਟਰ ਨੇ ਕਿਹਾ, ਧੀਰ ਸਾਹਿਬ, ਤੁਹਾਨੂੰ ਕੋਈ ਬਿਮਾਰੀ ਨਹੀਂ। ਉਹਨਾਂ ਝੁੰਝਲਾ ਕੇ ਕਿਹਾ, ਫਿਰ ਮੈਨੂੰ ਚੱਕਰ ਕਿਉਂ ਆਉਂਦੇ ਨੇ ਡਾਕਟਰ ਸਾਹਿਬ? ਤੁਰਦੇ ਸਮੇਂ ਪੈਰ ਵੀ ਲੜਖੜਾਉਂਦੇ। ਇੱਕ ਦਫਾ ਮੈਨੂੰ ਸੁਪਨਾ ਆਇਆ, ਉਹ ਸਿੰਘੂ ਬਾਰਡਰ ਉੱਪਰ ਤਿੰਨ ਕਾਲੇ ਕਾਨੂੰਨਾਂ ਵਿਰੁੱਧ ਚੱਲ ਰਹੇ ਕਿਸਾਨ ਅੰਦੋਲਨ ਦੇ ਮੰਚ ਉੱਪਰ ਆਪਣੇ ਪੂਰੇ ਜਲੌ 'ਚ ਆਪਣੀ ਉਂਗਲ ਤਾਣ ਕੇ ਸੰਬੋਧਨ ਕਰਕੇ ਕਹਿ ਰਹੇ ਨੇ, ਮੇਰੀ ਮਿੱਟੀ ਮੇਰੀ ਜ਼ਮੀਨ ਦੇ ਜਾਇਓ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਸੰਜੀਵਨ ਸਿੰਘ ਹਰਾਂ ਦਾ ਲਿਖਿਆ ਮਿਡਲ ਤਾਏ ਸੰਤੋਖ ਸਿੰਘ ਧੀਰ ਨੂੰ ਚੇਤੇ ਕਰਦਿਆਂ ਸ਼ਾਮਲ ਕਰ ਰਹੇ ਹਾਂ। ਆਖਰੀ 2 ਮਹੀਨੇ ਬਿਮਾਰ ਰਹਿਣ ਤੋਂ ਇਲਾਵਾ ਮੇਰੇ ਤਾਇਆ ਜੀ ਤੇ ਉੱਘੇ ਸਾਹਿਤਕਾਰ ਸੰਤੋਖ ਸਿੰਘ ਧੀਰ ਕਦੇ ਵੀ ਕਿਸੇ ਗੰਭੀਰ ਬਿਮਾਰੀ ਤੋਂ ਪੀੜਤ ਨਹੀਂ ਸੀ ਹੋਏ। ਮਾੜੀ ਮੋਟੀ ਖੰਘ, ਜ਼ੁਕਾਮ ਜਾਂ ਬੁਖਾਰ ਤਾਂ ਚਲੋ ਆਮ ਗੱਲਾਂ ਨੇ। ਉਹਨਾਂ ਦੀ ਉਸਾਰੂ ਤੇ ਕਲਿਆਣਕਾਰੀ ਸੋਚ ਵੀ ਇਸ ਦੀ ਵਜ੍ਹਾ ਹੋ ਸਕਦੀ ਹੈ। ਨੱਪੀ ਤੁਲੀ ਖਾਧ ਖੁਰਾਕ ਵੀ ਅਤੇ ਜੀਵਨ ਸ਼ੈਲੀ ਵੀ। ਉਂਝ ਵੀ ਡਾਕਟਰ ਕੋਲ ਜਾਣ ਤੋਂ ਅਕਸਰ ਕਤਰਾਉਂਦੇ, ਘਬਰਾਉਂਦੇ। ਹਸਪਤਾਲ, ਖਾਸ ਤੌਰ ਤੇ ਪੀਜੀਆਈ ਦਾ ਨਾਂ ਸੁਣ ਕੇ ਉਹਨਾਂ ਨੂੰ ਜਿਵੇਂ ਤਾਪ ਚੜ੍ਹ ਜਾਂਦਾ। ਆਖਰੀ ਕੁਝ ਸਾਲਾਂ ਵਿੱਚ ਉਹਨਾਂ ਨੂੰ ਮੰਜੇ ਤੋਂ ਉੱਠਦੇ ਸਮੇਂ ਚੱਕਰ ਆਉਣ ਤੇ ਤੁਰਨ ਵੇਲੇ ਪੈਰ ਲੜਖੜਾਉਣ ਲੱਗ ਪਏ ਸਨ। ਮੈਂ ਮੱਲੋ ਮੱਲੀ ਉਹਨਾਂ ਨੂੰ ਪੀਜੀਆਈ ਦੇ ਨਿਊਰੋਲੋਜੀ ਵਿਭਾਗ ਵਿੱਚ ਲੈ ਗਿਆ। ਡਾਕਟਰ ਨੇ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ। ਸਾਹਿਤ ਦੇ ਸ਼ੌਕੀਨ ਡਾਕਟਰ ਨੂੰ ਜਦ ਪਤਾ ਲੱਗਾ ਕਿ ਮਰੀਜ਼ ਸੰਤੋਖ ਸਿੰਘ ਧੀਰ ਪੰਜਾਬੀ ਲੇਖਕ ਨੇ, ਤਾਂ ਉਸ ਦੀ ਦਿਲਚਸਪੀ ਵੱਧ ਗਈ। ਕਾਫੀ ਸਮਾਂ ਉਹਨਾਂ ਦੀਆਂ ਲਿਖਤਾਂ ਤੇ ਸਾਹਿਤ ਬਾਰੇ ਗੱਲਾਂ ਕਰਨ ਤੋਂ ਬਾਅਦ ਡਾਕਟਰ ਨੇ ਕਿਹਾ, ਧੀਰ ਸਾਹਿਬ, ਤੁਹਾਨੂੰ ਕੋਈ ਬਿਮਾਰੀ ਨਹੀਂ। ਉਹਨਾਂ ਝੁੰਝਲਾ ਕੇ ਕਿਹਾ, ਫਿਰ ਮੈਨੂੰ ਚੱਕਰ ਕਿਉਂ ਆਉਂਦੇ ਨੇ ਡਾਕਟਰ ਸਾਹਿਬ? ਤੁਰਦੇ ਸਮੇਂ ਪੈਰ ਵੀ ਲੜਖੜਾਉਂਦੇ। ਡਾਕਟਰ ਨੇ ਮੁਸਕਾ ਕੇ ਕਿਹਾ, ਕਾਰਨ ਹੈ ਤੁਹਾਡੇ ਸਰੀਰ ਤੇ ਦਿਮਾਗ ਦਾ ਆਪਸ ਵਿੱਚ ਤਾਲਮੇਲ ਨਾ ਹੋਣਾ। ਮਤਲਬ? ਉਹਨਾਂ ਪੁੱਛਿਆ। ਡਾਕਟਰ ਨੇ ਆਪਣੀ ਰਾਏ ਦਿੱਤੀ, ਤੁਹਾਡਾ ਸਰੀਰ ਬਿਰਧ ਹੋ ਗਿਆ ਹੈ ਧੀਰ ਸਾਹਿਬ ਤੇ ਤੁਹਾਡਾ ਦਿਮਾਗ ਐ ਪੂਰਾ ਤੰਦਰੁਸਤ। ਤੁਹਾਡਾ ਸਰੀਰ ਤੁਹਾਡੇ ਦਿਮਾਗ ਮੁਤਾਬਕ ਫੁਰਤੀ ਨਾਲ ਕੰਮ ਕਰਨ ਦੇ ਸਮਰੱਥ ਨਹੀਂ ਹੈ ਹੁਣ। ਤੁਹਾਡੀ ਸਮੱਸਿਆ ਦੀ ਵਜ੍ਹਾ ਇਹੋ ਹੀ ਹੈ।
ਤਾਇਆ ਜੀ ਵਿਛੜਨ ਤੋਂ ਬਾਅਦ ਕੁਝ ਸਾਲ ਮੇਰੇ ਸੁਪਨੇ ਵਿੱਚ ਅਕਸਰ ਆਉਂਦੇ। ਜਦ ਵੀ ਸੁਪਨੇ 'ਚ ਆਏ, ਕਦੇ ਨਿਰਾਸ਼, ਬਿਮਾਰ ਜਾਂ ਢਹਿੰਦੀ ਕਲਾ 'ਚ ਨਹੀਂ, ਸਗੋਂ ਹਮੇਸ਼ਾ ਚੜ੍ਹਦੀ ਕਲਾ ਵਿੱਚ। ਇੱਕ ਦਫਾ ਮੈਨੂੰ ਸੁਪਨਾ ਆਇਆ, ਉਹ ਸਿੰਘੂ ਬਾਰਡਰ ਉੱਪਰ ਤਿੰਨ ਕਾਲੇ ਕਾਨੂੰਨਾਂ ਵਿਰੁੱਧ ਚੱਲ ਰਹੇ ਕਿਸਾਨ ਅੰਦੋਲਨ ਦੇ ਮੰਚ ਉੱਪਰ ਆਪਣੇ ਪੂਰੇ ਜਲੌ 'ਚ ਆਪਣੀ ਉਂਗਲ ਤਾਣ ਕੇ ਸੰਬੋਧਨ ਕਰਕੇ ਕਹਿ ਰਹੇ ਨੇ, ਮੇਰੀ ਮਿੱਟੀ ਮੇਰੀ ਜ਼ਮੀਨ ਦੇ ਜਾਇਓ, ਤੁਹਾਡਾ ਇਹ ਲਾਮਿਸਾਲ ਸੰਘਰਸ਼ ਤੁਹਾਡੇ ਏਕੇ ਦਾ ਪ੍ਰਤੱਖ ਸਬੂਤ ਹੈ। ਬੜੇ ਦਹਾਕਿਆਂ ਬਾਅਦ ਇਸ ਕਿਸਮ ਦਾ ਲੋਕ ਸੰਘਰਸ਼ ਦੇਖ ਕੇ ਮਨ ਨੂੰ ਬਹੁਤ ਤਸੱਲੀ ਤੇ ਖੁਸ਼ੀ ਹੋਈ ਹੈ। ਕਲਮਾਂ ਦਾ ਤਾਂ ਕਰਮ ਹੀ ਝੁੱਗੀਆਂ ਢਾਰਿਆਂ ਨਾਲ ਖੜਨਾ ਹੁੰਦਾ ਹੈ। ਜਿਹੜੀ ਕਲਮ ਮਹਿਲਾਂ ਮਨਾਰਿਆਂ ਦੀ ਬੋਲੀ ਬੋਲਦੀ ਹੈ, ਉਹ ਕਲਮ ਕਲਮ ਦੇ ਪਵਿੱਤਰ ਫਰਜ਼ ਤੋਂ ਬੇਮੁਖ ਹੈ, ਤੋਹੀਨ ਕਰ ਰਹੀ ਹੈ ਉਹ ਕਲਮ। ਬੇਸ਼ੱਕ ਮੇਰੀ ਕਲਮ ਹਮੇਸ਼ਾ ਲੋਕਾਂ ਦੇ ਹੱਕ ਲਈ ਚੱਲੀ ਹੈ, ਪਰ ਇਸ ਮੰਚ ਤੇ ਆ ਕੇ ਮੈਂ ਆਪਣੀ ਇਨਸਾਨੀ ਤੇ ਅਖਲਾਕੀ ਫਰਜ਼ ਪੂਰਾ ਕੀਤਾ ਹੈ। ਇਸ ਸੰਘਰਸ਼ ਨੇ ਲੋਕਾਂ ਨੂੰ ਤਾਂ ਜਾਗਰੂਕ ਕਰਨਾ ਹੀ ਹੈ, ਇਹ ਲੋਕ ਰੋਹ ਮੌਜੂਦਾ ਵਿਵਸਥਾ ਦੀਆਂ ਜੜ੍ਹਾਂ ਹਿਲਾਉਣ ਦੇ ਸਮਰੱਥ ਵੀ ਹੈ, ਬਸ਼ਰਤੇ ਤੁਸੀਂ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਅੜੇ ਤੇ ਖੜੇ ਰਹੇ। ਲੋਕ ਏਕਾ ਜਿੰਦਾਬਾਦ। ਪੰਡਾਲ ਨਾਰਿਆਂ ਨਾਲ ਗੂੰਜ ਉੱਠਿਆ ਸੀ। ਇੱਕ ਵਾਰ ਫਿਰ ਉਹ ਸੁਪਨੇ 'ਚ ਆਏ। ਅਸੀਂ ਦੋਵੇਂ ਮੰਡੀ ਗੋਬਿੰਦਗੜ੍ਹ ਤੋਂ ਪਿੰਡ ਡਡਹੇੜੀ ਜਾ ਰਹੇ ਸੀ ਪੈਦਲ। ਰਾਹ ਉਹੀ ਕੱਚੇ 40-50 ਸਾਲ ਪਹਿਲਾਂ ਵਾਲੇ। ਤਾਇਆ ਜੀ ਮੈਨੂੰ ਕਹਿਣ ਲੱਗੇ, ਯਾਰ ਬੱਬੂ, ਮੈਂ ਤੁਹਾਡੇ ਲਈ ਕੁਝ ਨਹੀਂ ਕਰ ਸਕਿਆ ਜੋ ਮੈਨੂੰ ਕਰਨਾ ਚਾਹੀਦਾ ਸੀ। ਮੈਂ ਕਿਹਾ, ਤੁਹਾਨੂੰ ਕਿਹਨੇ ਕਹਿ ਦਿੱਤਾ ਪਾਪਾ ਜੀ ਤੁਸੀਂ ਸਾਡੇ ਲਈ ਕੁਝ ਨਹੀਂ ਕੀਤਾ? ਪਾਪਾ ਜੀ ਨੇ ਮੇਰਾ ਮੋਢਾ ਥਾਪੜਿਆ, ਨਹੀਂ ਯਾਰ, ਕਦੇ-ਕਦੇ ਲੱਗਦਾ ਜੋ ਦੁਨਿਆਵੀ ਸੁੱਖ ਸਹੂਲਤਾਂ ਖਾਣ ਹੰਢਾਉਣ ਲਈ ਆਪਣੇ ਪਰਿਵਾਰ ਨੂੰ ਦੇਣੀਆਂ ਚਾਹੀਦੀਆਂ ਨੇ, ਮੈਂ ਦੇ ਨਹੀਂ ਸਕਿਆ ਤੁਹਾਨੂੰ। ਇਸ ਤੋਂ ਬਾਅਦ ਮੇਰੀ ਅੱਖ ਖੁੱਲ੍ਹ ਗਈ। ਮੈਂ ਪਿਆ ਪਿਆ ਸੋਚ ਰਿਹਾ ਸੀ ਕਿ ਪਾਪਾ ਜੀ ਭਾਵੇਂ ਆਮ ਲੋਕਾਂ ਵਾਂਗ ਆਪਣੀਆਂ ਦੋ ਦੋ ਤਿੰਨ ਤਿੰਨ ਪੁਸ਼ਤਾਂ ਲਈ ਧਨ ਦੌਲਤ ਜ਼ਮੀਨ ਜਾਇਦਾਦ ਛੱਡ ਕੇ ਨਹੀਂ ਗਏ, ਪਰ ਇੰਨਾ ਨਾਮਣਾ, ਇੰਨੀ ਸ਼ੋਹਰਤ, ਇੰਨਾ ਜੱਸ ਖੱਟ ਕਮਾ ਕੇ ਗਏ ਹਨ ਕਿ ਸਾਡੀਆਂ ਆਉਣ ਵਾਲੀਆਂ 7 ਪੁਸ਼ਤਾਂ ਬਿਨਾਂ ਕੋਈ ਤਰੱਦਦ ਕੀਤੇ ਇਸ ਦਾ ਨਿੱਘ ਮਾਣ ਸਕਦੀਆਂ ਨੇ, ਖੱਟੀ ਖਾ ਸਕਦੀਆਂ ਨੇ, ਬਸ਼ਰਤੇ ਕੋਈ ਖਨਾਮੀ ਨਾ ਖੱਟਣ। ਤਾਇਆ ਜੀ ਨੇ ਤੁਰਨ ਫਿਰਨ ਲੱਗੇ ਕਦੇ ਸੋਟੀ ਦਾ ਸਹਾਰਾ ਨਹੀਂ ਸੀ ਲਿਆ। ਸੋਟੀ ਉਹਨਾਂ ਨੂੰ ਸ਼ਾਇਦ ਬੁੱਢੇ ਹੋਣ ਦਾ ਅਹਿਸਾਸ ਕਰਵਾਉਂਦੀ ਸੀ। ਬੁੱਢਾ ਹੋਣਾ, ਬੁੱਢਾ ਕਹਾਉਣਾ ਉਹਨਾਂ ਨੂੰ ਹਰਗਿਜ਼ ਗਵਾਰਾ ਨਹੀਂ ਸੀ। ਇੱਕ ਵਾਰ ਉਹ ਪਟਿਆਲੇ ਪੰਜਾਬੀ ਯੂਨੀਵਰਸਿਟੀ ਕਿਸੇ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਗਏ। ਮੈਂ ਵੀ ਅਕਸਰ ਉਹਨਾਂ ਨਾਲ ਜਾਂਦਾ। ਤੁਰਨ ਦੀ ਦਿੱਕਤ ਕਾਰਨ ਮੈਂ ਸਹਾਰਾ ਦੇਣ ਲਈ ਉਹਨਾਂ ਦੀ ਬਾਂਹ ਫੜ ਲਈ। ਮੇਰੀ ਬਾਂਹ ਨਾ ਫੜ ਯਾਰ, ਐਂ ਲੱਗਦਾ ਜਿਵੇਂ ਮੈਨੂੰ ਘੜੀਸੀ ਲਈ ਜਾਂਦਾ ਹੋਵੇਂ। ਮੈਂ ਮੁਸਕਾ ਕੇ ਕਿਹਾ, ਹੋਰ ਫਿਰ ਕੀ ਕਰਾਂ? ਹੱਸਦੇ ਹੋਏ ਬੋਲੇ, ਮੇਰੇ ਹੱਥ ਦੀ ਆਪਣੇ ਹੱਥ ਨਾਲ ਕੰਘੀ ਬਣਾ ਕੇ ਤੁਰ ਮੇਰੇ ਨਾਲ, ਐਂ ਲੱਗੇ ਜਿਵੇਂ ਯਾਰ ਤੁਰੇ ਜਾਂਦੇ ਨੇ। ਤਾਇਆ ਜੀ ਨੇ ਸਾਈਕਲ ਤੋਂ ਇਲਾਵਾ ਕੋਈ ਹੋਰ ਗੱਡੀ ਨਹੀਂ ਸੀ ਚਲਾਈ, ਨਾ ਸਕੂਟਰ ਨਾ ਕਾਰ। ਸਾਈਕਲ ਵੀ ਡਰ ਡਰ ਕੇ ਚਲਾਉਣਾ। ਟਰੱਕ ਟਰਾਲੀ ਦੇਖ ਕੇ ਦੂਰੋਂ ਹੀ ਸਾਈਕਲ ਤੋਂ ਉਤਰ ਜਾਣਾ। ਜਦ ਕਦੇ ਸਕੂਟਰ ਜਾਂ ਕਾਰ ਤੇ ਕਿਤੇ ਜਾਣਾ ਤਾਂ ਦਿਸ਼ਾ ਨਿਰਦੇਸ਼ ਇਵੇਂ ਦੇਣੇ ਜਿਵੇਂ ਕਾਰ ਸਕੂਟਰ ਚਲਾਉਣ ਦੀ ਪੂਰੀ ਮਹਾਰਤ ਹੋਵੇ। ਕਲੱਚ ਦੱਬ, ਕਲੱਚ ਦੱਬ, ਬ੍ਰੇਕ ਲਾ, ਰੇਸ ਘੱਟ ਕਰ ਯਾਰ, ਗੇਅਰ ਬਦਲ।
"ਦੇਖੀਂ ਦੇਖੀਂ ਟੋਆ, ਦੇਖੀਂ ਦੇਖੀਂ ਟਰੱਕ ਆ ਗਿਆ ਈ ਸਾਹਮਣੇ, ਬਚਾ ਕੇ, ਬਚਾ ਕੇ ਮੇਰਾ ਵੀਰ, ਬਚਾ ਕੇ।" ਸਾਰੇ ਰਾਹ ਇਹੀ ਸਿਲਸਿਲਾ ਚੱਲਦਾ ਰਹਿੰਦਾ। ਇੱਕ ਵਾਰ ਉਹ ਮੇਰੇ ਨਾਲ ਸਕੂਟਰ ਤੇ ਕਿਤੇ ਜਾ ਰਹੇ ਸਨ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੋਂ ਕਤਰਾ ਕੇ ਮੈਂ ਸਕੂਟਰ ਰੋਕ ਕੇ ਖੜ੍ਹਾ ਹੋ ਗਿਆ। ਸਕੂਟਰ ਤੋਂ ਉਤਰਦੇ ਹੋਏ ਕਹਿੰਦੇ, "ਕੀ ਹੋ ਗਿਆ? ਸਕੂਟਰ ਕਾਹਤੋਂ ਰੋਕ ਲਿਆ ਈ?" "ਖਰਾਬ ਹੋ ਗਿਆ।" ਮੈਂ ਮੁਸਕਾਇਆ। "ਤੁਸੀਂ ਹੀ ਚਲਾਓ, ਨਾਲੇ ਮੈਨੂੰ ਸਿਖਾ ਦਿਓ ਸਕੂਟਰ।" ਹੱਸ ਕੇ ਕਹਿਣ ਲੱਗੇ, "ਹੁਣ ਨਹੀਂ ਬੋਲਦਾ ਕੁਛ, ਚੱਲ ਚਲਾ ਮੇਰਾ ਵੀਰ।" ਮੇਰੇ ਉੱਪਰ ਧੀਰ ਸਾਹਿਬ ਦੀ ਸਾਹਿਤਕ ਸਮਾਜਿਕ ਸ਼ਖਸੀਅਤ ਤੇ ਉਹਨਾਂ ਦੀਆਂ ਰੋਜ਼ਮੱਰਾ ਆਦਤਾਂ ਦਾ ਪ੍ਰਭਾਵ ਕਾਫੀ ਜ਼ਿਆਦਾ ਹੈ। ਉਹਨਾਂ ਨਾਲ ਮੋਹ ਪਿਆਰ ਵੀ ਬਹੁਤ ਸੀ। ਕਾਰਨ ਹੈ, ਪਹਿਲੇ 5-7 ਸਾਲ ਪਿੰਡ ਉਹਨਾਂ ਦੇ ਕੋਲ ਹੀ ਰਿਹਾ। ਕਿਹਾ ਜਾ ਸਕਦਾ ਹੈ ਕਿ ਮੈਂ ਆਪਣੀ ਸੁਰਤ ਉਹਨਾਂ ਕੋਲ ਸੰਭਾਲੀ। ਇਸੇ ਲਈ ਧੀਰ ਸਾਹਿਬ ਦੇ ਬੱਚਿਆਂ ਦੀ ਰੀਸੇ ਮੈਂ ਆਪਣੇ ਮੰਮੀ ਡੈਡੀ ਨੂੰ ਤੇ ਦੂਜੇ ਤਾਏ ਤਾਈ ਨੂੰ ਚਾਚਾ ਚਾਚੀ ਤੇ ਵੱਡੇ ਤਾਇਆ ਜੀ, ਧੀਰ ਸਾਹਿਬ ਨੂੰ ਪਾਪਾ ਜੀ ਤੇ ਉਹਨਾਂ ਦੀ ਪਤਨੀ ਤਾਈ ਨੂੰ ਬੀਬੀ ਜੀ ਕਹਿਣ ਲੱਗ ਪਿਆ ਸੀ। ਨਾਟਕਕਾਰ ਵਜੋਂ ਆਪਣੇ ਰੰਗਮੰਚੀ ਸਫ਼ਰ ਦਾ ਆਗਾਜ਼ ਮੈਂ ਉਹਨਾਂ ਦੀ ਵਹਿਮਾਂ ਭਰਮਾਂ ਦੇ ਪਾਜ ਉਧੇੜ ਦੀ ਚਰਚਿਤ ਕਹਾਣੀ ਡੈਣ ਦਾ ਨਾਟਕੀ ਰੂਪਾਂਤਰਨ ਕਰਕੇ ਹੀ ਕੀਤਾ ਸੀ। 1947 ਦੇ ਉਜਾੜੇ ਦੇ ਦਰਦ ਦੀ ਬਾਤ ਪਾਉਂਦੀ ਉਹਨਾਂ ਦੀ ਕਹਾਣੀ ਮੇਰਾ ਉੱਜੜਿਆ ਗੁਆਂਢੀ ਦੇ ਨਾਟਕੀ ਰੂਪਾਂਤਰ ਤੋਂ ਇਲਾਵਾ Punjab ਦੀ ਪੇਂਡੂ ਜ਼ਿੰਦਗੀ ਦੇ ਵੱਖੋ ਵੱਖਰੇ ਮਸਲਿਆਂ ਬਾਬਤ ਕਹਾਣੀਆਂ, ਭੇਤ ਵਾਲੀ ਗੱਲ, ਕੋਈ ਇੱਕ ਸਵਾਰ, ਕੋਈ ਸਾਂਝੀ ਕੰਧ, ਗੱਲਾਂ ਲਈ ਗੱਲਾਂ ਤੇ ਸਵੇਰ ਹੋਣ ਤੱਕ ਉੱਪਰ ਆਧਾਰਿਤ ਨਾਟਕ ਕਹਾਣੀ ਇੱਕ ਪਿੰਡ ਦੀ ਵੀ ਲਿਖਿਆ। ਉਹਨਾਂ ਦੇ ਜ਼ੋਰ ਪਾਉਣ ਤੇ ਫਿਰ ਮੌਲਿਕ ਨਾਟਕ ਲਿਖਣੇ ਵੀ ਸ਼ੁਰੂ ਕਰ ਦਿੱਤੇ। ਖੜ੍ਹੀ ਉਂਗਲ, ਪੋਚਵੀਂ ਪੱਗ, ਸਲੀਕੇਦਾਰ ਪਹਿਰਾਵਾ, ਖਾਣ ਪੀਣ ਦਾ ਸ਼ੌਰ, ਰਫ਼ਤਾਰ ਤੇ ਗੁਫ਼ਤਾਰ 'ਚ ਮੜਕ, ਕਲਮ 'ਚ ਲੁਕਾਈ ਦਾ ਦਰਦ, ਝੁੱਗੀਆਂ ਢਾਰਿਆਂ, ਦੱਬੇ ਕੁਚਲਿਆਂ, ਪੀੜਤਾਂ, ਬੇਵੱਸ ਲਾਚਾਰਾਂ, ਨਿਆਸਰਿਆਂ ਦੇ ਹੱਕ 'ਚ ਆਵਾਜ਼ ਬੁਲੰਦ ਕਰਨ ਦੀ ਦਲੇਰੀ, ਵਹਿਣਾਂ ਦੇ ਉਲਟ ਚੱਲਣ ਦੇ ਸ਼ੌਕੀਨ, ਬਣੇ ਬਣਾਏ ਰਾਹਾਂ ਤੇ ਨਹੀਂ ਬਲਕਿ ਜਿੱਥੇ ਤੁਰੇ ਉੱਥੇ ਰਾਹ ਬਣਾਏ, ਆਪਣੀ ਸੋਚ ਤੇ ਵਿਚਾਰਧਾਰਾ ਤੇ ਅੜੇ ਖੜ੍ਹੇ ਰਹਿਣ ਦਾ ਜੇਰਾ, ਆਪਣੇ ਨਵਾਰੀ ਪਲੰਘ ਦੇ ਪਾਵਿਆਂ ਨੂੰ ਬਾਦਸ਼ਾਹਾਂ, ਰਾਜਿਆਂ, ਮਹਾਰਾਜਿਆਂ ਦੇ ਤਖ਼ਤੋ ਤਾਜ ਨਾਲੋਂ ਉੱਚੇ ਤੇ ਬੁਲੰਦ ਹੋਣ ਦਾ ਅਹਿਸਾਸ, ਵੱਡੇ ਤੋਂ ਵੱਡੇ ਦੁੱਖ ਤਕਲੀਫ ਤੇ ਮੁਸੀਬਤ ਨੂੰ ਖਿੜੇ ਮੱਥੇ ਜੀ ਆਇਆਂ ਕਹਿਣ ਦੀ ਜੁਰਤ, ਇਹ ਸੀ ਮੇਰੇ ਤਾਏ ਪਾਪਾ ਜੀ ਸੰਤੋਖ ਸਿੰਘ ਧੀਰ ਦੀ ਪਛਾਣ। ਇਹ ਸੀ ਜੀ ਸੰਜੀਵਨ ਸਿੰਘ ਹੋਰਾਂ ਦਾ ਲਿਖਿਆ ਮਿਡਲ ਸੰਤੋਖ ਸਿੰਘ ਧੀਰ ਦੀ ਪਛਾਣ ਦੇ ਉੱਤੇ ਅਸੀਂ ਤੁਹਾਡੀ ਸੇਵਾ 'ਚ ਕੀਤਾ ਪੇਸ਼। ਧੰਨਵਾਦ, ਸਤਿ ਸ੍ਰੀ ਅਕਾਲ।